ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਕਿ ਸਾਡੇ ਪਿੱਛੇ ਇੱਕ ਸਟਾਲ ਲੱਗੀ ਹੈਗੀ ਹੈ। ਇੱਥੇ ਵਿਲੱਖਣ ਤਰੀਕੇ ਦਾ ਇੱਕ ਉਪਰਾਲਾ ਕੀਤਾ ਜਾ ਰਿਹਾ ਆ। ਬੱਚਿਆਂ ਨੂੰ ਕੁਝ ਪ੍ਰਸ਼ਨ ਪੁੱਛੇ ਜਾਂਦੇ ਆ, ਜੇਕਰ ਬੱਚੇ ਸਹੀ ਉੱਤਰ ਦਿੰਦੇ ਆ ਤਾਂ ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਆ। ਇਹ ਉਪਰਾਲਾ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਕੀਤਾ ਜਾ ਰਿਹਾ ਹੈਗਾ ਆ। ਆਓ ਚੱਲਦੇ ਆ ਤੇ ਇਹਨਾਂ ਕੋਲੋਂ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਆ। ਦੱਸੋ ਕਿ ਤੁਸੀਂ ਕਿਹੜਾ ਉਪਰਾਲਾ ਕਰ ਰਹੇ ਹੋ?
ਅ, ਭੈਣ ਜੀ, ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਉੱਨੀ ਸੌ ਬਹੱਤਰ ਤੋਂ ਹੀ ਇਹ ਸਿਲਸਿਲਾ ਜਾਰੀ ਆ, ਅ, ਆਪਣੇ ਨੌਜਵਾਨਾਂ ਨੂੰ ਖਾਸ ਤੌਰ ਤੇ ਆਪਣੇ ਵਿਰਸੇ ਨਾਲ ਜੋੜਨ ਲਈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇੱਕ ਤਾਂ ਅਸੀਂ ਕਾਲਜਾਂ ਦੇ ਵਿੱਚ ਜਾਂਦੇ ਹਾਂ, ਹੁਣ ਤਾਂ ਚਲੋ ਜਿਵੇਂ ਆ ਜੋੜ ਮੇਲੇ ਇੱਕ ਵਧੀਆ ਸਾਧਨ ਹੁੰਦਾ, ਉਹਦੇ ਸੰਗਤ ਇਕੱਠੀ ਹੁੰਦੀ ਹੈ ਆਪਣੇ ਅਮੀਰ ਵਿਰਸੇ ਨਾਲ ਬੱਚਿਆਂ ਨੂੰ ਜੋੜਨ ਲਈ, ਨੌਜਵਾਨਾਂ ਨੂੰ ਜੋੜਨ ਲਈ। ਈਵਨ ਅਸੀਂ ਨਹੀਂ ਤਾਂ ਕਾਲਜ ਦੇ ਵਿੱਚ ਇੱਕ ਨੈਤਿਕ ਸਿੱਖਿਆ ਇਮਤਿਹਾਨ ਲਾਉਣ ਦਿੰਦੇ ਹਾਂ ਬੱਚਿਆਂ ਦੇ, ਦੋ ਦੋ ਤਿੰਨ ਦਿਨ ਦੇ ਕੈਂਪ ਵੀ ਲਾਉਂਦੇ ਹਾਂ ਤਾਂ ਕਿ ਉਹਨਾਂ ਨੂੰ ਅਸੀਂ ਆਪਣੇ ਅਮੀਰ ਵਿਰਸੇ ਨਾਲ ਜੋੜ ਸਕੀਏ। ਹੁਣ ਜਿਵੇਂ ਜੋੜ ਮੇਲਾ, ਉਰੇ ਸੰਗਤ ਆਉਂਦੀ ਹੈ, ਨੌਜਵਾਨ ਬੱਚੇ ਆਉਂਦੇ ਆ, ਜਦੋਂ ਅਸੀਂ ਉਹਨਾਂ ਨੂੰ ਵਾ- ਕਈ ਵਾਰ ਪੁੱਛੀਦਾ ਸੀ ਵੀ ਦਸਾਂ ਗੁਰੂਆਂ ਦੇ ਨਾਂ ਦੱਸ ਦਿਓ ਜਾਂ ਆਪਣੇ ਇਤਿਹਾਸ ਬਾਰੇ ਕੋਈ ਜਾਣਕਾਰੀ ਲਈਦੀ ਸੀ, ਉਹਨਾਂ ਨੂੰ ਕੁਝ ਨਹੀਂ ਸੀ ਪਤਾ ਹੁੰਦਾ। ਫਿਰ ਅਸੀਂ ਇਹ ਸੋਚਿਆ ਵੀ ਇਹ ਐਡੀ ਭੀੜ ਆ ਉਰੇ, ਕਿਉਂ ਨਾ ਆਪਾਂ ਇਹ ਉਪਰਾਲਾ ਕਰੀਏ। ਫਿਰ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕਰਿਆ ਜਿਹਦੇ 'ਚ ਅਸੀਂ ਇੱਕ ਪ੍ਰਸ਼ਨੋੱਤਰੀ ਲਾਈ ਤੇ ਇੱਕ ਪ- ਪੁਸਤਕ ਪ੍ਰਦਰਸ਼ਨੀ ਵੀ ਲਾਈ ਹੋਈ ਹੈ ਸਾਡੇ ਨਾਲ, ਤਾਂ ਕਿ ਬੱਚਿਆਂ ਨੂੰ ਆਪਣੇ ਲਿਟਰੇਚਰ ਨਾਲ ਜੁੜਨ, ਅਮੀਰ ਵਿਰਸੇ ਨਾਲ ਜੁੜਨ, ਆਪਣੇ ਇਤਿਹਾਸ ਤੋਂ ਜਾਣੂ ਹੋਣ। ਹੁਣ ਉਰੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਿਆ, ਪਰਚੀ ਪਾਓ ਤੇ ਇਨਾਮ ਪਾਓ। ਉਹ ਬੱਚੇ ਪਰਚੀ ਚੱਕਦੇ ਆ, ਉਹ ਜੀ ਇੱਕ ਪ੍ਰਸ਼ਨ ਹੁੰਦਾ ਹੈ, ਜੇ ਉਹ ਸਹੀ ਜਵਾਬ ਦਿੰਦੇ ਆ ਤਾਂ ਅਸੀਂ ਉਹਨਾਂ ਨੂੰ ਇਨਾਮ ਦੇ ਦਿੰਦੇ ਆ ਹੌਸਲਾ ਅਫਜ਼ਾਈ ਲਈ। ਤੇ ਹੁਣ ਇੱਕ ਬੱਚਾ ਜਵਾਬ ਦਿੰਦਾ, ਦਸ ਪੰਦਰਾਂ ਜਾਂ ਪੰਜਾਹ ਬੰਦੇ ਜਿਹੜੇ ਉਰੇ ਖੜੇ ਆ ਉਹਨਾਂ ਨੂੰ ਉਹ ਜਵਾਬ ਦਾ ਪਤਾ ਲੱਗ ਜਾਂਦਾ, ਜਿਹਨਾਂ ਨੂੰ ਨਹੀਂ ਪਤਾ ਹੁੰਦਾ, ਗਿਆਨ ਵੱਧ ਜਾਂਦਾ ਹੈ। ਮਤਲਬ ਗਿਆਨ ਦਾ ਆਦਾਨ ਪ੍ਰਦਾਨ। ਤੇ ਫਿਰ ਬੱਚੇ ਨੂੰ ਹੋਰ ਥੋੜ੍ਹਾ ਜਿਹਾ ਉਤਸ਼ਾਹਤ ਕਰਨ ਲਈ ਅਸੀਂ ਕੀ ਕੀਤਾ ਵੀ ਜੇ ਪੰਜ ਪ੍ਰਸ਼ਨਾਂ ਦੇ ਸਹੀ ਜਵਾਬ ਦੇ ਦੋਗੇ ਤੁਹਾਨੂੰ ਮੈਡਲ ਦੇਵਾਂਗੇ, ਤੇ ਜੇ ਬੱਚਾ ਦਸ ਪ੍ਰਸ਼ਨਾਂ ਦੇ ਸਹੀ ਜਵਾਬ ਦਿੰਦਾ ਹੈ, ਤਾਂ ਅਸੀਂ ਉਹਨੂੰ ਨਾਲ ਟੀ-ਸ਼ਰਟ ਵੀ ਦਿੰਦੇ ਆ, ਲਿਟਰੇਚਰ ਵੀ ਦਿੰਦੇ ਆ ਸਾਰਾ। ਇਸ ਕਰਕੇ ਸਾਨੂੰ ਇਹ ਵੀ ਜਿਹੜਾ ਇਹ ਇੰਨੇ ਲੋਕੀ ਉਰੇ ਫਿਰਦੇ ਆ, ਆਪ ਮੁਹਾਰੇ ਕੇ ਹੀ ਫਿਰਦੇ ਆ ਨੌਜਵਾਨ, ਤੇ ਉਹ ਆਪਣੇ ਵਿਰਸੇ ਨਾਲ ਜੁੜ ਸਕਣ।
ਜੀ ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਇੱਕ ਪ੍ਰਸ਼ਨ ਉੱਤਰੀ ਤਿਆਰ ਕੀਤੀ ਹੈਗੀ ਹੈ, ਜਿਹਦੇ ਵਿੱਚ ਬੱਚਿਆਂ ਨੂੰ ਤੁਸੀਂ ਸਵਾਲ ਪੁੱਛਦੇ ਹੈਗੇ ਹੋ, ਬੱਚੇ ਇੱਥੇ ਆ ਕੇ ਜਵਾਬ ਦੇ ਦਿੰਦੇ ਹੈਗੇ, ਕੀ ਕਿਹੋ ਜਿਹਾ ਰਿਸਪੌਂਸ ਮਿਲਦਾ ਹੈ ਤੁਹਾਨੂੰ ਜੀ?
ਬੜਾ ਅੱਛਾ ਰਿਸਪੌਂਸ ਮਿਲਦਾ ਹੈ। ਮੈਨੂੰ ਲੱਗਦਾ ਅੱਗੇ ਨਾਲੋਂ ਜੋ ਪਿਛਲੇ ਦੋ ਤਿੰਨ ਸਾਲ ਅਸੀਂ ਦੇਖਿਆ ਲਾਉਂਦੇ ਆ, ਘੱਟੋ ਘੱਟ ਸੱਤ ਅੱਠ ਸਾਲ ਹੋ ਗਏ ਸਾਨੂੰ ਇਹ ਸਿਲਸਿਲੇ 'ਚ, ਤੇ ਉਦੋਂ ਬਹੁਤ ਸਾਰੇ ਨੌਜਵਾਨਾਂ ਨੂੰ ਵੀ ਨਹੀਂ ਸੀ ਪਤਾ ਹੁੰਦਾ, ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਉਹਦੇ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ, ਬੜਾ ਮਨ ਦੁਖੀ ਹੁੰਦਾ ਸੀ। ਪਰ ਮੈਨੂੰ ਲੱਗਦਾ ਸੋਸ਼ਲ ਮੀਡੀਆ ਨੇ ਕੁਝ ਲੋਕਾਂ 'ਚ ਜਾਗਰਤੀ ਲਿਆਂਦੀ ਆ ਤੇ ਮਾਵਾਂ ਨੂੰ ਵੀ ਨਹੀਂ ਸੀ ਅੱਗੇ ਇਤਿਹਾਸ ਪਤਾ ਹੁੰਦਾ, ਹੁਣ ਮਾਵਾਂ ਆਪਣੇ ਬੱਚੇ ਨੂੰ ਤਿਆਰ ਕਰ ਕਰਕੇ ਲੈ ਕੇ ਆਉਂਦੀਆਂ ਜਾਂ ਉਹਨਾਂ ਨੂੰ ਪਤਾ ਹੁੰਦਾ ਵੀ ਉੱਤੇ ਸਟਾਲ ਲੱਗਣੀ ਆ। ਇਹਦਾ ਢੰਗ ਇਹ ਫਾਇਦਾ ਹੋਇਆ ਵੀ ਬੱਚੇ ਨੂੰ ਪੂਰਾ ਤਿਆਰ ਕਰਕੇ ਲੈ ਕੇ ਆਉਂਦੀਆਂ ਮਾਵਾਂ ਤੇ ਬੱਚੇ ਦੇ ਰਹੇ ਨੇ ਜਵਾਬ। ਹਾਂ, ਕੁਝ ਬੱਚੇ ਨੇ ਨਹੀਂ ਪਤਾ ਹੁੰਦਾ ਤੇ ਮੋਸਟਲੀ ਮੈਨੂੰ ਲੱਗਦਾ ਇਸ ਵਾਰ ਬੱਚੇ ਬੜੇ ਸੋਹਣੇ ਜਵਾਬ ਦੇ ਰਹੇ ਨੇ ਜੀ। ਹਾਂਜੀ
ਸਰ, ਤੁਸੀਂ ਹੋਰ ਕਿਹੜੇ ਕਿਹੜੇ ਉਪਰਾਲੇ ਕਰਦੇ ਹੈਗੇ ਹੋ ਇੱਥੇ? ਜਿਵੇਂ ਤੁਸੀਂ ਦੱਸਿਆ ਹੈਗਾ ਕਿ ਇੱਕ ਸਵਾਲ ਦਾ ਜਵਾਬ ਦਿੰਦੇ ਤੁਸੀਂ ਖਾਣ ਪੀਣ ਦਾ ਕੋਈ ਸਮਾਨ ਦਿੰਦੇ ਹੋ ਨਾ, ਪੰਜ ਦਿੰਦੇ ਤਾਂ ਮੈਡਲ ਦਿੰਦੇ ਹੈਗੇ ਹੋ ਤੇ ਦਸ ਤੇ ਤੁਸੀਂ ਟੀ-ਸ਼ਰਟ ਦਿੰਦੇ ਹੋ। ਹੋਰ ਕਿਹੜੇ ਕਿਹੜੇ ਉਪਰਾਲੇ ਤੁਸੀਂ ਇੱਥੇ ਕਰਦੇ ਹੋ ਜੀ?
ਦੇਖੋ, ਇੱਕ ਤਾਂ ਅਸੀਂ ਲਿਟਰੇਚਰ ਦਿੰਦੇ ਹਾਂ ਨਾ, ਦੂਜਾ ਅਸੀਂ ਆਪਣਾ ਸਾਡੀ ਕੋਸ਼ਿਸ਼ ਹੈ ਵੀ ਆਪਣੀ ਮਾਂ ਬੋਲੀ ਨਾਲੋਂ ਟੁੱਟ ਰਹੇ ਹਾਂ ਜਾਂ ਸਾਡੇ 'ਚ ਇੱਕ ਇਨਫੀਰੀਅਰਿਟੀ ਕੰਪਲੈਕਸ ਆ ਗਿਆ, ਹੀਣ ਭਾਵਨਾ ਆ ਗਈ ਵੀ ਜਿਹਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੈ ਉਹ ਬੜਾ ਮਹਾਨ ਆ, ਜੇ ਉਹ ਨਲਾਇਕ ਹੀ ਹੋਵੇ ਬੰਦਾ, ਹਨਾ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਵੀ ਸਾਡੀ ਮਾਂ ਬੋਲੀ ਬੜੀ ਅਮੀਰ ਆ, ਸਾਡਾ ਵਿਰਸਾ। ਅਸੀਂ ਆਪਣੀ ਮਾਂ ਬੋਲੀ, ਹਾਂ ਭਾਸ਼ਾਵਾਂ ਸਿੱਖਣੀਆਂ ਨੇ, ਗੁਰੂਆਂ ਕੋਲ ਵੀ ਕਿੰਨੀਆਂ ਭਾਸ਼ਾਵਾਂ ਸਿੱਖਦੇ ਸੀ, ਆਪਣੀਆਂ ਭਾਸ਼ਾਵਾਂ ਅਸੀਂ ਸਿੱਖੀਏ, ਗਿਆਨ ਵਧਾਈਏ, ਪਰ ਆਪਣੀ ਮਾਂ ਬੋਲੀ ਨੂੰ ਕਿਉਂ ਤਲਾਂਜਲੀ ਦੇਈਏ? ਇੱਕ ਤਾਂ ਅਸੀਂ ਉੱਧਰ ਵਧਾਉਂਦੇ ਹਾਂ, ਦੂਜਾ ਸਾਡੇ ਸੰਸਥਾ ਵੱਲੋਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਅਸੀਂ ਉਪਰਾਲਾ ਕਰਦੇ ਹਾਂ। ਜਿਵੇਂ ਲੋੜਵੰਦ ਬੱਚੇ ਹੁੰਦੇ ਨੇ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਉਹ ਆਪਣੀ ਫੀਸ ਨਹੀਂ ਭਰਨੀ ਭਰ ਸਕਦੇ, ਪੜ੍ਹਨੇ ਨੂੰ ਅੱਛੇ ਨੇ, ਅਸੀਂ ਉਹਨਾਂ ਦੀ ਫੀਸ ਵੀ ਭਰ ਦਿੰਦੇ ਹਾਂ ਸੰਸਥਾ ਵੱਲੋਂ। ਕੋਈ ਵੀਰ ਜਾਂ ਭੈਣ ਕੋਈ ਮਤਲਬ ਇਲਾਜ ਨਹੀਂ ਕਰਾ ਸਕਦਾ, ਅਸੀਂ ਉਹਨਾਂ ਦੀ ਵੀ ਕੋਸ਼ਿਸ਼ ਕਰਦੇ ਹਾਂ। ਸਾਡੇ ਗੁਰੂ ਨਾਨਕ ਮੋਦੀ ਖਾਨਾ ਚੱਲ ਰਿਹਾ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ, ਤੇ ਉਹਦੇ ਵਿੱਚੋਂ ਫਿਰ ਅਸੀਂ ਉਹਨਾਂ ਦੀ ਇਸ ਤਰ੍ਹਾਂ ਦੀਆਂ ਮਦਦਾਂ ਵੀ ਕਰਦੇ ਹਾਂ। ਜਾਂ ਕੋਈ ਪਰਿਵਾਰ ਆ, ਰਾਸ਼ਨ ਦੀ ਲੋੜ ਆ, ਉਹਦੇ ਘਰੇ ਥੋੜ੍ਹਾ ਬਹੁਤਾ ਰਾਸ਼ਨ ਪਹੁੰਚਾ ਦੇਣਾ, ਇਹ ਥੋੜ੍ਹਾ ਬਹੁਤਾ ਸਾਡੇ ਵੱਲੋਂ ਨਾਲ ਨਾਲ ਇਹ ਵੀ ਉਪਰਾਲਾ ਕੀਤਾ ਜਾਂਦਾ ਜੀ।
ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਵਾਕਈ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਨ੍ਹਾਂ ਸਦਕਾ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਮਹਾਨ ਇਤਿਹਾਸ ਅਤੇ ਵਿਰਸੇ ਪ੍ਰਤੀ ਜਾਗਰੂਕ ਕਰ ਸਕਦੇ ਹਾਂ। ਜੇਕਰ ਅਸੀਂ ਇਹੋ ਜਿਹੇ ਉਪਰਾਲੇ ਕਰਾਂਗੇ ਤਾਂ ਸਾਡੇ ਬੱਚੇ ਸਾਡੇ ਇਤਿਹਾਸ ਨਾਲ ਜੁੜਨਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਸਾਡਾ ਇਹ ਮਹਾਨ ਇਤਿਹਾਸ ਪਹੁੰਚ ਸਕੇਗਾ।